BJP 'ਚ ਸੁਨੀਲ ਜਾਖੜ ਦੇ ਖਿਲਾਫ ਵੱਡੀ ਬਗਾਵਤ। BJP ਦੇ ਵਿੱਚ ਇੱਕ ਬਗਾਵਤ ਦਾ ਬਿਗਲ ਸੁਨੀਲ ਜਾਖੜ ਦੇ ਖਿਲਾਫ ਵੱਜ ਚੁੱਕਿਆ ਹੈ। ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ BJP ਦੋ ਧੜਿਆਂ 'ਚ ਵੰਡੀ ਜਾ ਚੁੱਕੀ ਹੈ। BJP ਦੇ ਵਿੱਚ ਵੱਡਾ ਖਿਲਾਰਾ ਪਿਆ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ। ਕੀ ਖਿਲਾਰਾ ਪਿਆ, ਕਿਉਂ ਪਿਆ, ਸੁਨੀਲ ਜਾਖੜ ਦੇ ਖਿਲਾਫ ਕਿਹੜਾ ਆਗੂ ਖੜਾ ਹੋ ਗਿਆ, ਕਿਹੜੇ ਆਗੂ ਨੇ ਸ਼ਰੇਆਮ ਸੁਨੀਲ ਜਾਖੜ ਨੂੰ ਅੱਖਾਂ ਵਿਖਾ ਦਿੱਤੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਹਾਲੇ ਤੱਕ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਸ ਨੂੰ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ BJP ਇਸ ਸਮੇਂ ਦੋ ਧੜਿਆਂ 'ਚ ਵੰਡੀ ਹੋਈ ਵਿਖਾਈ ਦੇ ਰਹੀ ਹੈ। ਸੁਨੀਲ ਜਾਖੜ ਦੇ ਖਿਲਾਫ ਹੀ BJP ਦੇ ਆਗੂ ਖੜੇ ਹੋ ਚੁੱਕੇ ਆ। ਮਾਮਲਾ ਕੀ ਹੈ? ਮਾਮਲਾ ਦਰਅਸਲ ਇਹ ਹੈ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਮਾਹੌਲ ਬਣਾਇਆ ਜਾ ਰਿਹਾ। ਕੌਣ ਬਣਾ ਰਿਹਾ? ਸਭ ਤੋਂ ਅੱਗੇ ਸੁਨੀਲ ਜਾਖੜ। ਤੇ ਇਸੇ ਮਾਹੌਲ ਬਣਾਉਣ ਦੇ ਚੱਕਰ 'ਚ ਸੁਨੀਲ ਜਾਖੜ ਦੀ ਪਾਰਟੀ ਦੇ ਅੰਦਰ ਉਹਨਾਂ ਦੇ ਖਿਲਾਫ ਬਗਾਵਤ ਹੋਈ ਹੈ, ਉਹਨਾਂ ਦੇ ਖਿਲਾਫ ਹੀ ਸੁਰ ਉੱਠਣ ਲੱਗੇ ਨੇ। ਇਹ ਸੁਰ ਕਿਸੇ ਛੋਟੇ-ਮੋਟੇ ਆਗੂ ਨੇ ਨਹੀਂ ਚੁੱਕੇ, ਇਹ ਚੁੱਕੇ ਨੇ ਰਵਨੀਤ ਬਿੱਟੂ, ਜੋ ਕਿ ਇਸ ਸਮੇਂ ਕੇਂਦਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਨੇ ਤੇ ਹਾਈ ਕਮਾਂਡ ਦੇ ਨਾਲ ਉਹਨਾਂ ਦਾ ਵਾਹਵਾ ਮੋਹ ਪਿਆਰ ਵੀ ਹੈ। ਸੁਨੀਲ ਜਾਖੜ ਨੇ ਬੀਤੇ ਦਿਨੀ ਇੱਕ ਅਖਬਾਰ ਨੂੰ ਇੰਟਰਵਿਊ ਦਿੰਦਿਆਂ ਕਿਹਾ ਕਿ ਪੰਜਾਬ ਨੂੰ ਸਮਝਣ ਦੇ ਲਈ ਬਹੁਤ BJP ਨੂੰ ਜਿਹੜਾ ਆ ਉਹ ਹਿੰਦੂਤਵ ਵਾਲਾ ਭਗਵਾਂ ਕਰਨ ਵਾਲਾ ਮਸਲਾ ਛੱਡ ਕੇ ਪੰਜਾਬ ਨੂੰ ਸਮਝਣਾ ਚਾਹੀਦਾ ਹੈ, ਪੰਜਾਬ ਦੇ ਵਿੱਚ ਪੰਜਾਬ ਦੀ ਤਸਵੀਰ ਨੂੰ ਸਮਝਣਾ ਚਾਹੀਦਾ ਹੈ। ਅਕਾਲੀ ਦਲ ਨਾਲ ਗੱਠਜੋੜ ਦੀ ਉਹਨਾਂ ਨੇ ਵਕਾਲਤ ਕੀਤੀ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਜੇਕਰ ਭਾਈਚਾਰਕ ਸਾਂਝ ਬਣਾਈ ਰੱਖਣੀ ਹੈ, ਧਾਰਮਿਕ ਸਦਭਾਵਨਾ ਬਣਾਈ ਰੱਖਣੀ ਹੈ ਤਾਂ ਅਕਾਲੀ ਦਲ BJP ਦਾ ਗੱਠਜੋੜ ਬਹੁਤ ਜ਼ਰੂਰੀ ਹੈ ਤੇ ਹੋਣਾ ਚਾਹੀਦਾ ਹੈ। ਪਰ ਹੁਣ ਉਹਨਾਂ ਦੀ ਆਪਣੀ ਪਾਰਟੀ 'ਚ ਇਹਦੇ ਖਿਲਾਫ ਆਵਾਜ਼ ਉੱਠਣ ਲੱਗੀ। ਰਵਨੀਤ ਬਿੱਟੂ ਨੇ ਸੁਨੀਲ ਜਾਖੜ ਨੂੰ ਸ਼ਰੇਆਮ ਸ਼ੀਸ਼ਾ ਦਿਖਾਉਣ ਦੀ ਗੱਲ ਕਹਿ ਲਈਏ ਜਾਂ ਸੁਨੀਲ ਜਾਖੜ ਦੇ ਖਿਲਾਫ ਖੜੇ ਹੋਣਾ ਕਹਿ ਲਈਏ, ਉਹ ਕੀਤਾ ਹੈ। ਉਹਨਾਂ ਨੇ ਆਪਣੀ ਪੋਸਟ 'ਚ BJP ਦੇ ਸਹਿ ਇੰਚਾਰਜ ਜਿਹੜੇ ਲਾਏ ਗਏ ਆ ਪੰਜਾਬ ਦੇ ਵਿੱਚ, ਨਰਿੰਦਰ ਸਿੰਘ ਰੈਣਾ, ਰੈਣਾ ਦੀ ਇੱਕ ਬਾਈਟ ਕਿਸੇ ਚੈਨਲ ਦੇ ਨਾਲ ਉਹ ਪਾਈ ਤੇ ਥੱਲੇ ਲਿਖਿਆ ਕਿ ਵੀਹ ਸੌ ਸਤਾਈ ਦੇ ਵਿੱਚ ਭਾਜਪਾ ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਚੋਣ ਲੜੇਗੀ।
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਬਾਈ ਦੇ ਵਿੱਚ ਅਸੈਂਬਲੀ ਦਾ ਇਲੈਕਸ਼ਨ ਇਕੱਲੇ ਲੜਿਆ ਹੈ, ਠੀਕ ਹੈ ਨੀ? ਚੌਵੀ ਦਾ ਪਾਰਲੀਮੈਂਟ ਦਾ ਇਲੈਕਸ਼ਨ ਵੀ ਅਸੀਂ ਇਕੱਲੇ ਲੜਿਆ ਹੈ, ਤੇਰਾਂ ਦੀ ਤੇਰਾਂ ਸੀਟਾਂ ਲੜੀਆਂ। ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਆਪਣੀ ਪੂਰੀ ਤਿਆਰੀ ਕਰੇ ਕਰਨੇ ਹਾਂ। ਭਾਜਪਾ ਇੱਕ ਸੌ ਸਤਾਰਾਂ ਸੀਟਾਂ ਦੇ ਉੱਪਰ ਆਪਣੀ ਤਿਆਰੀ ਕਰੇ।
ਨਹੀਂ, ਭਾਜਪਾ ਅਕਾਲੀ ਦਲ ਦਾ ਗੱਠਜੋੜ ਦੀ ਸੰਭਾਵਨਾ ਨਹੀਂ ਹੈ ਕੁਛ?
ਅਸੀਂ ਇੱਕ ਸੌ ਸਤਾਰਾਂ ਸੀਟਾਂ ਪਰ ਤਿਆਰੀ ਕਰੇ ਕਰਨੇ ਹਾਂ। ਹਾਂ, ਬਿਲਕੁਲ, ਅਸੀਂ ਆਪਣੀ ਤਿਆਰੀ ਕਰੇ ਕਰਨੇ ਹਾਂ ਕਿ ਇੱਕ ਸੌ ਸਤਾਰਾਂ ਸੀਟਾਂ ਲੜਾਂਗੇ ਅਸੀਂ।
ਜੇ ਤੁਹਾਨੂੰ ਹਜੇ ਵੀ ਸਮਝ ਨਹੀਂ ਆਈ ਕਿ ਇਹ ਬਗਾਵਤ ਕਿਵੇਂ ਹੈ ਤਾਂ ਤੁਹਾਨੂੰ ਮੈਂ ਦੱਸਦਾ। ਸੁਨੀਲ ਜਾਖੜ ਇਸ ਸਮੇਂ BJP ਪੰਜਾਬ ਦੇ ਪ੍ਰਧਾਨ ਨੇ, ਬੇਸ਼ੱਕ ਉਹਨਾਂ ਦੇ ਬਰਾਬਰ ਅਸ਼ਵਨੀ ਸ਼ਰਮਾ ਲਾ ਦਿੱਤੇ ਗਏ ਹੋਣ, ਉਹਨਾਂ ਦੀ ਨਾਲ ਲੱਗਦੀ ਕੁਰਸੀ ਹੈ ਜਿਹੜੀ ਅਸ਼ਵਨੀ ਸ਼ਰਮਾ ਦੀ ਲਾ ਦਿੱਤੀ ਗਈ ਹੋਵੇ, ਇਸ ਦੇ ਬਾਵਜੂਦ ਵੀ ਸੁਨੀਲ ਜਾਖੜ ਦਾ ਪੰਜਾਬ ਭਾਜਪਾ ਦੇ ਪ੍ਰਧਾਨ ਨੇ। ਜਦੋਂ ਪੰਜਾਬ ਭਾਜਪਾ ਦਾ ਪ੍ਰਧਾਨ ਇਹ ਗੱਲ ਕਹਿ ਰਿਹਾ ਹੋਵੇ, ਇਕੱਲੇ ਸੁਨੀਲ ਜਾਖੜ ਨਹੀਂ ਕਹਿ ਰਹੇ, ਬਹੁਤ ਸਾਰੇ ਹੋਰ ਆਗੂ ਨੇ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ, ਕਿਉਂਕਿ ਦੋ ਤਿੰਨ ਦਿਨ ਹੋ ਗਏ ਚਰਚਾ ਚੱਲ ਰਹੀ ਹੈ ਕਿ ਅਨਰਿਟਨ ਹੋ ਗਿਆ ਜੀ ਗੱਠਜੋੜ, ਗੱਠਜੋੜ ਵੱਟ ਤੇ ਪਿਆ, ਗੱਠਜੋੜ ਬਸ ਅੰਦਰ ਖਾਤੇ ਹੋ ਚੁੱਕਿਆ, ਬਸ ਐਲਾਨ ਹੋਣਾ ਬਾਕੀ, ਇਹੋ ਜਿਹਾ ਬਹੁਤ ਕੁਝ ਚੱਲਦਾ ਰਿਹਾ। ਪਰ ਰਵਨੀਤ ਬਿੱਟੂ ਕਹਿੰਦੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਕੱਲੇ ਚੋਣਾਂ ਲੜਾਂਗੇ। ਦਰਅਸਲ ਰੈਣਾ ਪੰਜਾਬ ਆਏ, ਉਹਨਾਂ ਨੇ ਮੀਟਿੰਗ ਕੀਤੀ ਇੱਕ ਦਿਨ, ਉਹ ਜੰਮੂ ਕਸ਼ਮੀਰ ਤੋਂ ਨੇ, ਉੱਥੇ ਐਮ ਐਲ ਏ ਵੀ ਨੇ, ਜੰਮੂ ਕਸ਼ਮੀਰ ਦੀ ਵਿਧਾਨ ਸਭਾ ਦੇ ਵਿਧਾਇਕ ਵੀ ਨੇ ਉੱਥੇ, ਤੇ ਉਹਨਾਂ ਨੇ ਕਿਹਾ ਕਿ ਕੋਈ ਵੀ ਆਗੂ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ ਕੋਈ ਗੱਲ ਨਹੀਂ ਕਰੂਗਾ, ਕੋਈ ਐਸੀ ਗੱਲ ਨਹੀਂ ਕਰੂਗਾ ਕਿ ਜਿਹਦੇ 'ਚ ਲੱਗੇ ਕਿ ਅਕਾਲੀ ਦਲ ਨਾਲ ਗੱਠਜੋੜ ਜ਼ਰੂਰੀ ਹੈ ਤੇ ਉਹਦੇ ਪ੍ਰਤੀ ਜਿਹੜਾ ਹਮਦਰਦੀ ਵਾਲਾ ਸਾਰਥਕ ਸੋਚ ਵਾਲਾ ਬਿਆਨ ਨਹੀਂ ਦਊਗਾ। ਤੇ ਦੋ ਹਜ਼ਾਰ ਸਤਾਈ ਬਾਰੇ ਵੀ ਉਹਨਾਂ ਨੇ ਕਹਿਤਾ ਕਿ ਅਸੀਂ ਬਾਈ 'ਚ ਵੀ ਲੜੇ ਸੀ, ਫਿਰ ਐਤਕੀ ਵੀ ਲੜਾਂਗੇ, ਯਾਨੀ ਕਿ ਉਹਨਾਂ ਨੇ ਕਹਿਤਾ। ਹੁਣ ਇਹ ਗੱਲ ਰਵਨੀਤ ਬਿੱਟੂ ਨੇ ਕਹੀ ਹੈ। ਰਵਨੀਤ ਬਿੱਟੂ ਸਿੱਧਮ ਸਿੱਧਾ ਸੁਨੀਲ ਜਾਖੜ ਨੂੰ ਕਹਿਣਾ ਚਾਹੁੰਦੇ ਆ ਕਿ ਜੋ ਤੂੰ ਕਹਿ ਰਿਹਾ ਭਾਈ ਉਹ ਨਹੀਂ ਹੋਣਾ, ਜਿਹੜੀ ਤੂੰ ਦਾਲ ਗਾਲਣ ਨੂੰ ਫਿਰਨਾ ਉਹ ਨਹੀਂ ਗੱਲ ਨਹੀਂ, ਇੱਥੇ ਐਸੀ ਸਾਡੀ ਚੱਲਣੀ ਹੈ, ਅਸੀਂ ਤੇਰੇ ਤੋਂ ਵੱਡੇ ਆ। ਉਹ ਤਾਂ ਛੱਡੋ, ਬੀਬਾ ਪਰਮਪਾਲ ਕੌਰ ਸਿੱਧੂ ਜੋ ਕਿ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ, ਉਹਨਾਂ ਨੇ ਵੀ ਲਗਭਗ ਇਹੀ ਗੱਲ ਕਹੀ ਕਿ ਪੰਜਾਬ ਦੇ ਵਿੱਚ BJP ਅਕਾਲੀ ਦਲ ਦਾ ਗੱਠਜੋੜ ਨਹੀਂ ਹੋਵੇਗਾ, ਉਹਨਾਂ ਨੇ ਵੀ ਰੈਣਾ ਨੂੰ ਕੋਟ ਕੀਤਾ। ਕੁੱਲ ਮਿਲਾ ਕੇ BJP ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ। ਇੱਕ ਉਹ ਜਿਸ 'ਚ ਸੁਨੀਲ ਜਾਖੜ ਵਰਗੇ ਆਗੂ ਤੇ ਕਈ ਹੋਰ ਆਗੂ ਨੇ, ਇੱਕ ਰਵਨੀਤ ਬਿੱਟੂ ਵਰਗੇ ਆਗੂ ਜਿਹੜੇ ਕਾਂਗਰਸ ਦੀ ਪਿੱਠ ਭੂਮੀ ਚੋਂ ਆਏ ਨੇ ਤੇ ਉਹਨਾਂ ਦੀ BJP ਦੇ ਨਾਲ ਪਹਿਲਾਂ ਵੀ ਪੁਰਾਣਾ ਹੀ ਚੱਲਦਾ ਹੁੰਦਾ ਬੰਦੇ ਦਾ, ਐਂ ਤਾਂ ਕੋਈ ਆਉਂਦਾ ਨਹੀਂ, ਉਹਨਾਂ ਦਾ ਉਹ ਸਾਰਾ ਕੁਝ ਹੈ। ਇੱਕ BJP ਦਾ ਉਹ ਵਰਗ ਹੈ ਜਿਹੜਾ ਆਰਐਸਐਸ ਦੀ ਪਿੱਠ ਭੂਮੀ ਚੋਂ ਆਉਂਦਾ ਤੇ ਪੁਰਾਣਾ ਟਕਸਾਲੀ ਹੈ, ਚਾਹੇ ਉਹ ਆਰਐਸਐਸ ਦੀ ਪਿੱਠ ਭੂਮੀ ਚੋਂ ਨਹੀਂ ਆਉਂਦਾ, ਉਹ ਨਹੀਂ ਚਾਹੁੰਦਾ ਕਿ ਅਕਾਲੀ ਦਲ ਨਾਲ ਜਾਇਆ ਜਾਵੇ। ਉਹ ਚਾਹੁੰਦਾ ਹੈ ਕਿ ਜੇ ਅਕਾਲੀ ਦਲ ਨਾਲ ਜਾਣਾ ਤਾਂ ਵੱਡੇ ਹੋ ਕੇ ਜਾਓ। ਅਕਾਲੀ ਦਲ ਦੂਜੇ ਨੰਬਰ ਦੀ ਪਾਰਟੀ, BJP ਪਹਿਲੇ ਨੰਬਰ ਦੀ ਪਾਰਟੀ। ਪਹਿਲਾਂ ਵਾਲਾ ਸਿਸਟਮ ਨਹੀਂ ਚੱਲੂਗਾ ਕਿ ਅਕਾਲੀ ਦਲ ਵੱਡਾ ਭਰਾ, BJP ਛੋਟਾ ਭਰਾ ਵਾਲਾ। ਹੁਣ ਬਰਾਬਰ ਬਰਾਬਰ ਤੇ ਖੇਡਾਂਗੇ, ਘੱਟੋ ਘੱਟ ਬਰਾਬਰ ਬਰਾਬਰ ਤੇ। ਤਾਂ ਇਸ ਕਰਕੇ ਉਸ ਵਰਗ ਦੇ ਵਿੱਚ ਉਹ ਵਰਗ ਹੈ, ਇੱਕ ਸੁਨੀਲ ਜਾਖੜ ਵਰਗਾ ਵਰਗ ਹੈ ਜਿਹੜਾ ਸੋਚਦਾ ਹੈ, ਉਹ 'ਚ ਇਹ 'ਚ ਕਈ ਨਾਂ ਹੋਰ ਨੇ, ਬਹੁਤ ਸਾਰੇ ਨਾਂ ਗਿਣੇ ਜਾ ਸਕਦੇ ਆ, ਜਿਹੜਾ ਸੋਚਦਾ ਹੈ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਰਿਆ ਭਾਰਤੀ ਜਨਤਾ ਪਾਰਟੀ ਦੀ ਬੇੜੀ ਪੰਜਾਬ ਦੀ ਰਾਜਨੀਤੀ 'ਚ ਐਵੇਂ ਪਾਰ ਨਹੀਂ ਲੰਘ ਸਕਦੀ, ਔਖਾ ਹੈ, ਦੋ ਚੱਪੂ ਤਾਂ ਚਾਹੀਦੇ, ਇੱਕ ਪਾਸੇ ਅਕਾਲੀ ਦਲ ਵਾਲਾ, ਇੱਕ ਪਾਸੇ ਬੀਜੇਪੀ ਵਾਲਾ, ਤਦੇ ਅਸੀਂ ਪਾਰ ਲੰਘ ਜਾਂਗੇ। ਇਹ ਫੈਲਾਇਆ ਵੀ ਜਾ ਰਿਹਾ ਕਿ ਦੋ ਹਜ਼ਾਰ ਸਤਾਈ ਚ ਬੀਜੇਪੀ ਅਕਾਲੀ ਦਲ ਗੱਠਜੋੜ ਦੀ ਸਰਕਾਰ ਆਊਗੀ, ਯਾਨੀ ਕਿ ਇਹ ਸਾਰਾ ਕੁਝ ਚੱਲ ਰਿਹਾ। ਅਕਾਲੀ ਦਲ 'ਚ ਵੀ ਇੱਕ ਇਸ ਤਰ੍ਹਾਂ ਦਾ ਵਰਗ ਹੈ ਕਿ ਜਿਹੜਾ ਨਹੀਂ ਚਾਹੁੰਦਾ ਬੀਜੇਪੀ ਦੇ ਨਾਲ ਜਾਣਾ। ਤਾਂ ਕੁੱਲ ਮਿਲਾ ਕੇ ਸਥਿਤੀ ਕਾਫੀ ਡਾਵਾਂਡੋਲ ਹੈ ਬੀਜੇਪੀ ਦੇ ਅੰਦਰ। ਪ੍ਰਧਾਨ ਨੂੰ ਅੱਖਾਂ ਦਿਖਾ ਰਿਹਾ ਕੇਂਦਰੀ ਰਾਜ ਮੰਤਰੀ, ਕਿਸੇ ਸਮੇਂ ਉਹਨਾਂ ਦਾ ਜੂਨੀਅਰ ਰਿਹਾ ਕਾਂਗਰਸ ਦੇ ਵਿੱਚ ਰਵਨੀਤ ਬਿੱਟੂ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬੀਜੇਪੀ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਖਿਲਾਰਾ ਕਿੱਥੋਂ ਤੱਕ ਜਾ ਚੁੱਕਿਆ ਹੈ। ਬੀਜੇਪੀ ਦੇ ਵਿੱਚ ਵੱਡੇ ਆਗੂ ਸੁਨੀਲ ਜਾਖੜ ਇੱਕ ਪਾਸੇ, ਰਵਨੀਤ ਬਿੱਟੂ ਇੱਕ ਪਾਸੇ, ਪਰਮਪਾਲ ਕੌਰ ਸਿੱਧੂ ਇੱਕ ਪਾਸੇ, ਜਾਣੀ ਕਿ ਕੁੱਲ ਮਿਲਾ ਕੇ ਬੀਜੇਪੀ ਦੇ ਨਾਲ ਗੱਠਜੋੜ ਅਕਾਲੀ ਦਲ ਦਾ, ਅਕਾਲੀ ਦਲ ਬੀਜੇਪੀ ਦਾ ਗੱਠਜੋੜ ਕਾਫੀ ਉਲਝਣ ਚ ਪੈ ਚੁੱਕਿਆ। ਬੇਸ਼ੱਕ ਕੁਛ ਆਗੂ ਵਕਾਲਤ ਕਰ ਰਹੇ ਨੇ, ਪਰ ਇੱਕ ਧੜਾ ਜਿਹੜਾ ਉਹ ਮੌਜੂਦ ਹੈ ਜਿਹੜਾ ਕਹਿ ਰਿਹਾ ਕਿ ਦੋ ਹਜ਼ਾਰ ਸਤਾਈ ਚ ਅਸੀਂ ਚੋਣ ਲੜਾਂਗੇ। ਕੁੱਲ ਮਿਲਾ ਕੇ ਇਹ ਸਾਰੀ ਸਥਿਤੀ ਇਹ ਗੱਲ ਵੱਲ ਸ਼ਾਹਿਦ ਭਰਦੀ ਹੈ ਕਿ ਸੁਨੀਲ ਜਾਖੜ ਦੀ ਇੱਕ ਤਾਂ ਭਾਜਪਾ ਚੋਂ ਬੁੱਕਤ ਨਹੀਂ ਰਹੀ। ਪ੍ਰਧਾਨ ਕਹੇ ਘੱਟੋ ਘੱਟ ਇੰਡੋਰਸ ਨਹੀਂ ਕਰਨਾ ਤਾਂ ਬੰਦਾ ਚੁੱਪ ਰਹਿ ਲੈਂਦਾ ਕਿ ਨਹੀਂ, ਪ੍ਰਧਾਨ ਨੇ ਜੋ ਕਹਿ ਤਾ ਠੀਕ ਹੈ, ਆ ਪਾਰਟੀ ਦੇ ਵਿੱਚ ਬਹਿ ਕੇ, ਅੰਦਰ ਬਹਿ ਕੇ ਗੱਲ ਕਰਾਂਗੇ। ਹੁਣ ਸਵਾਲ ਇਹ ਹੈ ਕਿ ਰਵਨੀਤ ਬਿੱਟੂ ਨੇ, ਦੇਖੋ ਰਵਨੀਤ ਬਿੱਟੂ ਨੇ ਐਵੇਂ ਦਾ ਪੋਸਟ ਨਹੀਂ ਪਾਤੀ, ਉਹਨਾਂ ਨੂੰ ਕਿਤੋਂ ਕਿਹਾ ਗਿਆ ਜਾਂ ਉਹਨਾਂ ਨੂੰ ਹਰੀ ਝੰਡੀ ਕੀਤੀ ਗਈ ਜਾਂ ਇਸ਼ਾਰਾ ਕੀਤਾ ਗਿਆ ਵੀ ਚੱਪ ਚੱਕ ਦੋ ਕੰਮ, ਇਹ ਕਿਤੋਂ ਤਾਂ ਹੋਇਆ ਨਾ। ਰਵਨੀਤ ਬਿੱਟੂ ਦੀ ਇੰਨੀ ਕੀ ਹਿੰਮਤ ਕਿ ਉਹ ਆਪਣੇ ਪੰਜਾਬ ਪ੍ਰਧਾਨ ਦੇ ਖਿਲਾਫ ਪਾ ਦੇ। ਇਹਦਾ ਮਤਲਬ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੀ ਇਸ ਪਾਸੇ ਵੱਲ ਨੂੰ ਸੋਚਦੀ ਹੈ, ਕਿਉਂਕਿ ਰੈਣਾ ਜਿੱਦਣ ਉਹ ਮੀਟਿੰਗ ਕਰਨ ਆਏ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਹਾਈ ਕਮਾਂਡ ਨੇ ਸਪਸ਼ਟ ਕੀਤਾ ਕਿ ਸਾਡਾ ਅਕਾਲੀ ਦਲ ਨਾਲ ਗੱਠਜੋੜ ਨਹੀਂ ਹੋਏਗਾ। ਸੁਨੀਲ ਜਾਖੜ ਨੇ ਪਾਰਟੀ ਦੀ ਲਾਈਨ ਤੋਂ ਬਾਹਰ ਜਾ ਕੇ ਗੱਲਾਂ ਕੀਤੀਆਂ ਨੇ, ਤਾਂ ਸੁਭਾਵਿਕ ਜਿਹੀ ਗੱਲ ਸੀ, ਫਿਰ ਇਸ਼ਾਰਾ ਹੋਇਆ, ਤਾਂ ਹੀ ਤਾਂ ਪਰਮਪਾਲ ਕੌਰ ਸਿੱਧੂ ਆਏ ਮੈਦਾਨ 'ਚ, ਹੁਣ ਬਿੱਟੂ ਆਏ, ਹੋਰ ਵੀ ਆਉਣਗੇ। ਤਾਂ ਸੁਨੀਲ ਜਾਖੜ ਦੇ ਖਿਲਾਫ ਬੀਜੇਪੀ 'ਚ ਵੱਡੀ ਉਥਲ-ਪੁਥਲ ਹੈ, ਬੀਜੇਪੀ 'ਚ ਬਗਾਵਤ ਕਹਿ ਲਓ, ਵਿਰੋਧ ਕਹਿ ਲਓ, ਉਹ ਹੈ, ਤੇ ਬੀਜੇਪੀ ਦੋ ਧੜਿਆਂ 'ਚ ਵੰਡੀ ਜਾ ਚੁੱਕੀ ਹੈ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ।